ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਕਿ ਕੱਲ੍ਹ ਮਤਲਬ 29 ਮਾਰਚ ਤੇ ਕੱਲ੍ਹ, ਪਰਸੋਂ ਜਾਂ ਅੱਜ ਕਿਤੇ ਵੀ ਤੇਜ਼ ਹਵਾਵਾਂ ਚੱਲੀਆਂ ਜਾਂ ਥੋੜ੍ਹਾ ਬਹੁਤਾ ਮੀਂਹ ਪਿਆ, ਤਾਂ ਉਹਦੇ ਨਾਲ ਕਈ ਥਾਵਾਂ 'ਤੇ ਉੱਤੇ ਕਿਸਾਨ ਵੀਰਾਂ ਦਾ ਸਵਾਲ ਹੈ ਕਿ ਕਣਕ ਵਿਛ ਗਈ, ਉਹਦਾ ਕੀ ਪ੍ਰਭਾਵ ਪਊਗਾ, ਉਹਦੇ ਬਾਰੇ ਗੱਲਬਾਤ ਕਰਨੀ ਆ। ਅਤੇ ਆਪਣੇ ਇਲਾਕੇ ਦੇ ਵਿੱਚ ਤੁਹਾਡੇ ਕਿਸ ਤਰ੍ਹਾਂ ਮੌਸਮ ਰਿਹਾ, ਕਣਕ ਮਤਲਬ ਮੀਂਹ ਕਿੰਨਾ ਕੁ ਪਿਆ ਜਾਂ ਹਨੇਰੀ ਝੱਖੜ ਨਾਲ ਕਿੰਨੀਆਂ ਕਣਕਾਂ ਡਿੱਗੀਆਂ ਨੇ, ਇਹਦੇ ਬਾਰੇ ਜਿਹੜਾ ਕਿਰਪਾ ਕਰਕੇ ਜ਼ਰੂਰ ਜਾਣਕਾਰੀ ਮੇਰੀ 'ਚ ਵਾਧਾ ਕਰਨ ਦੀ ਕੋਸ਼ਿਸ਼ ਕਰਿਓ। ਥੱਲੇ ਕਮੈਂਟ ਦੇ ਰੂਪ 'ਚ ਦੱਸਿਆ ਜੇ ਕਿ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਮੀਂਹ ਪਿਆ ਜਾਂ ਤੇਜ਼ ਹਵਾਵਾਂ ਚੱਲੀਆਂ ਨੇ ਜਿਹਦੇ ਨਾਲ ਕਣਕ ਵਿਛ ਗਈ ਹੋਵੇ। ਰਹੀ ਗੱਲ ਕਣਕ ਡਿੱਗਣ ਨਾਲ ਝਾੜ ਦੇ ਨੁਕਸਾਨ ਦੀ, ਤਾਂ ਕਿਸਾਨ ਵੀਰੋ ਦੇਖੋ, ਜਿਹੜੀ lodging, wheat lodging ਹੁੰਦੀ, ਜਿਹੜੀ ਕਣਕ ਦਾ ਡਿੱਗਣਾ, ਦੋ ਤਰ੍ਹਾਂ ਦੇ ਇਫੈਕਟ ਹੁੰਦੇ। ਇੱਕ ਤਾਂ ਹੁੰਦਾ ਕਿ ਜਿਹੜੀ ਕਣਕ ਨੇ ਤਣੇ ਦੇ ਉੱਤੋਂ ਮਤਲਬ ਹੈ ਟੇਢੀ ਹੋ ਜਾਣਾ ਤੇਜ਼ ਹਵਾਵਾਂ ਦੇ ਨਾਲ। ਕਣਕ ਜਿਹੜੀ ਹੈਗੀ ਹੈ ਕੁਛ ਕੁ ਐਂਗਲ 'ਤੇ ਉੱਤੇ ਟੇਢੀ ਹੁੰਦੀ ਹੈ, ਜਾਂ ਆਪਾਂ ਕਹਿੰਦੇ ਨੇ ਲੰਬੀ ਵੀ ਪੈ ਜਾਂਦੀ ਹੈ, ਪਰ ਜੜ੍ਹ 'ਤੇ ਕੋਈ ਇਫੈਕਟ ਨਹੀਂ ਹੁੰਦਾ। ਇੱਕ ਹੁੰਦਾ ਕਿ ਜਦੋਂ ਮੀਂਹ ਪੈਂਦਾ, ਨਾਲ ਹੀ ਮੀਂਹ ਤੇਜ਼ ਪੈਂਦਾ ਅਤੇ ਨਾਲ ਹੀ ਤੇਜ਼ ਝੱਖੜ ਵਗਦਾ, ਜਿਵੇਂ ਚਾਰੇ ਪਾਸਿਆਂ ਤੋਂ ਕਈ ਵਾਰ ਹਵਾ ਚੱਲ ਜਾਂਦੀ ਹੈ ਨਾ, ਤਾਂ ਉਹਦੇ ਨਾਲ ਜੜ੍ਹ ਵੀ ਹਿੱਲ ਜਾਂਦੀ ਹੈ। ਇਹ ਚੀਜ਼ ਦਾ ਵੱਧ ਇਫੈਕਟ ਹੁੰਦਾ। ਦੂਸਰੀ ਗੱਲ ਕਣਕ ਡਿੱਗਣ ਦਾ ਜਾਂ ਵਿਛਣ ਦਾ, ਜਿਵੇਂ ਆਪਾਂ ਕਹਿੰਦੇ ਪੂਰੀ ਲੰਬੀ ਪੈ ਗਈ ਕਣਕ, ਉਹਦਾ ਕਣਕ ਜਦੋਂ ਨਸਾਰਾ ਕਰ ਰਹੀ ਹੈ ਅਤੇ ਫਲਾਵਰਿੰਗ ਕਰ ਰਹੀ ਹੈ, ਇਹ ਜਿਹੜੇ ਪਹਿਲੇ 20 ਦਿਨ ਹੁੰਦੇ ਆ ਸਿੱਟੇ ਨਿਕਲਣੇ ਅਤੇ ਫਲਾਵਰਿੰਗ ਮਤਲਬ ਦੋਧਾ ਭਰਨਾ ਸ਼ੁਰੂ ਹੋਣਾ, ਉਦੋਂ ਤੱਕ 20 ਕੁ ਦਿਨ ਇਹ ਹੁੰਦੇ ਨੇ ਜ਼ਿਆਦਾ ਨੁਕਸਾਨ ਦੇ, ਕਿ ਇਸ ਦੌਰਾਨ ਜੇ ਕਣਕ ਵਿਛਦੀ ਹੈ ਤਾਂ ਉਹਦਾ ਝਾੜ 'ਤੇ ਵੱਡਾ ਇਫੈਕਟ ਪੈਂਦਾ। ਇਹ ਤੋਂ ਬਾਅਦ ਲੇਟ ਸਟੇਜ ਦਾ, ਜਿਵੇਂ ਇਸ ਟਾਈਮ ਜ਼ਿਆਦਾਤਰ ਕਣਕਾਂ ਦੇ ਵਿੱਚ ਦਾਣਾ ਬਣਿਆ ਹੋਇਆ, ਦਾਣਾ ਸਖਤ ਹੋ ਰਿਹਾ, ਜਾਂ ਦਾਣਾ ਜਿਹੜਾ ਹੈਗਾ ਸ਼ੇਪ ਬਣ ਚੁੱਕੀ ਉਹਦੀ, ਅਜੇ ਹਰਾ, ਜਾਂ ਜਿਹੜਾ ਹੈਗਾ ਦਾਣਾ ਥੋੜ੍ਹਾ ਜਿਹਾ ਨਰਮ ਆ ਪਰ ਉਹਦਾ ਮਤਲਬ ਕਿ ਦੋਧਾ ਪੂਰਾ ਭਰ ਚੁੱਕਿਆ, ਮਟੀਰੀਅਲ ਪੂਰਾ ਮੂਵਮੈਂਟ, ਫੋਟੋਸਿੰਥੇਟਸ ਆ ਜਿਹੜੇ ਉਹ ਪਹੁੰਚ ਚੁੱਕੇ ਆ ਦਾਣਾ ਬਣਨ ਵਾਲੀ ਜਗ੍ਹਾ ਦੇ ਉੱਤੇ, ਤਾਂ ਉਹਦੇ 'ਤੇ ਨਾ ਮਾਤਰ ਇਫੈਕਟ ਆ, ਨਾ ਮਾਤਰ, ਮਤਲਬ ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ। ਕਣਕ ਵਿਛ ਗਈ ਕੋਈ ਸਮੱਸਿਆ ਨਹੀਂ, ਪਰ ਆਪਾਂ ਨੂੰ ਵੱਢਣ ਦੇ ਵੇਲੇ ਸਮੱਸਿਆ ਜ਼ਰੂਰ ਆਉਂਦੀ ਹੈ। ਇਸ ਚੀਜ਼ ਦਾ ਕਣਕ ਡਿੱਗਣ ਦਾ ਜਿਹੜਾ ਨੈਗੇਟਿਵ ਇਫੈਕਟ ਆ, ਉਹਦੇ ਨਾਲੋਂ ਜਿਹੜਾ ਟੈਂਪਰੇਚਰ ਡਾਊਨ ਰਹਿਣਾ, ਕਿਉਂਕਿ ਇਹਨਾਂ ਦਿਨਾਂ 'ਚ ਜੇ ਥੋੜ੍ਹਾ ਬਹੁਤਾ ਮੀਂਹ ਜਿਵੇਂ ਪੈਂਦਾ ਤਾਂ ਟੈਂਪਰੇਚਰ ਡਾਊਨ ਆਉਂਦਾ, ਵਰਨਾ ਜੇ ਮੌਸਮ ਬਿਲਕੁਲ ਜਿਹੜਾ ਸਾਫ਼ ਰਹਿੰਦਾ, ਲਗਾਤਾਰ ਟੈਂਪਰੇਚਰ ਵਧੀ ਜਾਂਦਾ, ਤਾਂ ਉਹ ਜਿਹੜਾ ਨੈਗੇਟਿਵ ਇਫੈਕਟ ਹੈ ਜਿਹੜਾ ਤਾਪਮਾਨ ਦਾ, ਜਿਹੜੀ ਕਣਕ ਖੜ੍ਹੀ ਰਹਿ ਕੇ ਜ਼ਿਆਦਾ ਗਰਮੀ 'ਚ ਪੱਕੂਗੀ, ਉਹਦੇ ਨਾਲੋਂ ਜਿਹੜੀ ਡਿੱਗੀ ਕਣਕ ਆ ਘੱਟ ਤਾਪਮਾਨ 'ਚ ਪੱਕੂਗੀ, ਉਹਦਾ ਝਾੜ ਪਲੱਸ ਹੋ ਸਕਦਾ, ਨੈਗੇਟਿਵ ਨਹੀਂ ਹੋ ਸਕਦਾ।
ਕਣਕ ਦਾ ਨੁਕਸਾਨ ਉੱਥੇ ਹੁੰਦਾ ਜਿੱਥੇ ਖੇਤ 'ਚ ਪਾਣੀ ਖੜ੍ਹ ਜੇ, ਤੇਜ਼ ਹਵਾ ਚਾਰੇ ਪਾਸਿਆਂ ਤੋਂ ਬਹੁਤ ਹਨੇਰੀ ਚੱਲਦੀ ਹੈ ਜਾਂ ਖੇਤ 'ਚ ਪਾਣੀ ਖੜ੍ਹ ਜਾਂਦਾ ਜਾਂ ਗੜੇਮਾਰੀ ਹੋ ਜਾਂਦੀ, ਉੱਥੇ ਝਾੜ ਦਾ ਪ੍ਰਭਾਵ ਪੈਂਦਾ, ਕਿਉਂਕਿ ਕਣਕ 'ਤੇ ਫੰਗਸ ਵਗੈਰਾ, ਕੋਈ ਕੀੜੇ ਮਕੌੜੇ ਜਾਂ ਜਿਹੜਾ ਹੈਗਾ ਸਿੱਟਿਆਂ ਦਾ ਨੁਕਸਾਨ ਹੋ ਜਾਂਦਾ ਗੜੇਮਾਰੀ ਨਾਲ। ਬਾਕੀ ਜਿਹੜੀ ਕਣਕ ਆ ਉਹ ਠੀਕ ਰਹੂਗੀ, ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਬਾਕੀ ਵਾਹਿਗੁਰੂ ਭਲੇ ਕਰਨ। ਬਹੁਤ ਬਹੁਤ। ਜਿੱਥੇ ਕਿਤੇ ਖੇਤ ਦੇ ਵਿੱਚ ਹੈ ਨਾ ਕਣਕ ਵਿਛ ਗਈ ਹੈ ਅਤੇ ਖੇਤ 'ਚ ਪਾਣੀ ਜ਼ਿਆਦਾ ਖੜ੍ਹ ਗਿਆ, ਜੇ ਉਹ ਕਿਸੇ ਪਾਸੇ ਖੇਤ ਦੇ ਵਿੱਚੋਂ ਬਾਹਰ ਨਿਕਲ ਸਕਦਾ ਤਾਂ ਉਹ ਕੱਢਣ ਦੀ ਕੋਸ਼ਿਸ਼ ਕਰਿਓ। ਹੋਰ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਕੋਈ ਆਪਾਂ ਇਹਦੇ ਵਾਸਤੇ ਕੋਈ ਚਾਰਾਜੋਈ ਨਹੀਂ ਕਰਨੀ ਹੈਗੀ। ਅਤੇ ਇਸ ਘੱਟ ਤਾਪਮਾਨ 'ਚ ਪੱਕੀ ਕਣਕ ਦਾ ਝਾੜ ਬਹੁਤ ਵਧੀਆ ਰਹੇਗਾ, ਚਾਹੇ ਡਿੱਗੀ ਵੀ ਹੋਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।